ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਅੱਜ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ, ਜਿਹਦੇ ਵਿੱਚ ਪਾਤਸ਼ਾਹ ਜੀ ਦੇ 11 ਸ਼ੰਤ ਸੰਪੂਰਨ ਹੋਏ, ਸ਼ਬਦ ਸੰਪੂਰਨ ਹੋਏ ਹਨ। 460 ਅੰਗ ਤੇ ਅਗਲਾ ਸ਼ਬਦ ਮਹਾਰਾਜ ਜੀ ਦਾ ਆਰੰਭ ਹੁੰਦਾ ਹੈ। ਆਓ ਆਪਣੀ ਰਚਨਾ ਤੋਂ ਪੰਚਮ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਫਰਮਾਨ ਕਰਦੇ ਹਨ। ਵੰਜ ਮੇਰੇ ਆਲਸਾ ਹਰ ਪਾਸ ਬੇਨੰਤੀ, ਰਾਵੋ ਸਹੁ ਆਪਨੜਾ ਰਬ ਸੰਗ ਸੁਹੰਤੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹਨ। ਵਾਵਾ ਝੱਜਾ ਝੰਜਾ ਅਕਸ਼ਰ ਫਿਰ ਇਕੱਠੇ ਆਉਂਦੇ ਹਨ। ਇੱਥੇ ਵੀ ਮਹਾਰਾਜ ਜੀ ਉਸ ਬੋਲੀ ਦੇ ਵਿੱਚ ਸ਼ਬਦ ਦੀ ਰਮਤਾ ਕਰਦੇ ਹਨ। ਵੰਜ ਮੇਰੇ ਆਲਸਾ, ਵੰਜ ਤੋਂ ਭਾਵ ਕਿ ਇਹ ਮੇਰੇ ਆਲਸ ਤੂੰ ਚਲਾ ਜਾ, ਮੇਰੇ ਆਲਸਾ ਹਰ ਪਾਸ ਬੇਨੰਤੀ। ਇਹ ਆਲਸੀ ਮਨ, ਮਹਾਰਾਜ ਜੀ ਇਹ ਮਨ ਨੂੰ ਸੰਬੋਧਨ ਕਰਦੇ ਹਨ। ਇਹ ਆਲਸੀ ਮਨਾ ਤੂੰ ਦੌੜ ਜਾ, ਭੱਜ ਜਾ, ਚਲਾ ਜਾ, ਆਲਸ ਤੂੰ ਖਤਮ ਹੋ ਜਾ। ਕਿਉਂ ਮੈਂ ਆਪਣੇ ਗੁਰੂ ਪਾਸ ਬੇਨਤੀ ਕਰਦਾ ਹਾਂ, ਬੇਨਤੀ ਕਰਦੀ ਹਾਂ, ਮੇਰਾ ਆਲਸ ਜਿਹੜਾ ਹੈ ਉਹ ਖਤਮ ਹੋ ਜਾਵੇ।
ਕਿਉਂਕਿ ਆਲਸੀ ਇੱਕ ਹੈ ਜਿਹੜਾ ਯਾਰ, ਜਿਹਦੇ ਕਰਕੇ ਬੰਦਾ ਆਲਸੀ ਬੰਦਾ ਜਿਹੜਾ ਕੁਝ ਕਰ ਨਹੀਂ ਸਕਦਾ। ਆਲਸੀ ਇਹ ਬੰਦੇ ਦੇ ਅੰਦਰ ਜਿਹੜਾ ਮਨੁੱਖ ਨੂੰ ਅੰਮ੍ਰਿਤ ਵੇਲੇ ਉੱਠਣ ਨਹੀਂ ਦਿੰਦਾ। ਆਲਸੀ ਬੰਦਾ ਜਿਹੜਾ ਉਹ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੁੰਦਾ। ਆਲਸੀ ਬੰਦਾ ਦੂਜਿਆਂ 'ਤੇ ਨਿਰਭਰ ਹੁੰਦਾ, ਉਹ ਕਹਿੰਦਾ ਕਿ ਦੂਜਾ ਕੋਈ ਕਰਕੇ ਦੇ ਦੇ ਮੈਨੂੰ ਬੈਠੇ ਨੂੰ। ਇਹ ਆਲਸੀ ਜਿਸ ਮਨੁੱਖ ਬੰਦੇ ਵਿੱਚ ਪੈਦਾ ਹੋ ਜਾਂਦਾ ਹੈ, ਉਹ ਆਲਸ ਕਾਰਨ ਹੀ ਮਨੁੱਖ ਟੁੱਟਦਾ ਰਹਿੰਦਾ। ਜਿਹੜਾ ਉਦਮੀ ਨਹੀਂ ਹੁੰਦਾ ਪਿਆਰਿਓ, ਜਿਹੜੇ ਮਨੁੱਖ ਵਿੱਚ ਉਦਮ ਨਹੀਂ ਹੁੰਦਾ, ਉਹ ਜ਼ਿੰਦਗੀ ਵਿੱਚ ਆਲਸ ਕਰਕੇ ਸਾਰੀ ਜ਼ਿੰਦਗੀ ਗਵਾ ਬੈਠਦਾ। ਆਲਸ ਹੈ ਜਿਹੜਾ ਸਾਨੂੰ ਸੁਚੇਤ ਨਹੀਂ ਹੋਣ ਦਿੰਦਾ। ਆਲਸ ਕਰਕੇ ਪਿਆਰਿਓ ਅਸੀਂ ਅੰਮ੍ਰਿਤ ਵੇਲੇ ਉੱਠ ਨਹੀਂ ਸਕਦੇ, ਬਿਸਤਰੇ ਦੇ ਵਿੱਚ ਬੈਠੇ ਆਲਸ ਕਰ ਲੈਂਦੇ ਹਾਂ, ਇਸ ਨੀਂਦ ਦਾ ਤਿਆਗ ਨਹੀਂ ਕਰ ਸਕਦੇ। ਉਹ ਆਲਸੀ ਹੁੰਦਾ ਜਿਹੜਾ ਕਹਿੰਦਾ ਕਿ ਮਨਾ ਸੁੱਤਾ ਰਹਿ। ਜਿਹੜਾ ਸਰੀਰ ਅਤੇ ਮਨ ਪੱਖੋਂ ਹੀ ਮਨੁੱਖ ਆਲਸੀ ਹੋ ਜਾਂਦਾ ਹੈ, ਉਹ ਮਹਾਰਾਜ ਜੀ ਕਹਿੰਦੇ ਫੇਲ ਹੋ ਜਾਂਦਾ ਹੈ। ਇਸ ਆਲਸ ਨੂੰ ਭਜਾਉਣ ਵਾਸਤੇ ਮਹਾਰਾਜ ਜੀ ਕਹਿੰਦੇ ਬੇਨਤੀ ਕਰਨੀ ਚਾਹੀਦੀ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਰਹੇ ਹਨ, ਕਹਿੰਦਾ ਜਿਹੜੇ ਗੁਰਸਿੱਖ ਜਗਿਆਸੂ ਉਹਦੇ ਚਰਨਾਂ ਵਿੱਚ ਬੇਨਤੀ ਕਰਦੇ ਹਨ। ਮਹਾਰਾਜ ਜੀ ਉੱਥੇ ਜਾਚ ਦੱਸ ਰਹੇ ਹਨ, ਵੰਜ ਮੇਰੇ ਆਲਸਾ ਵਾਵੇ ਟਿੱਪੀ ਨੰਨਿਆ, ਨੰਨਿਆ ਅਕਸ਼ਰ ਜਿਹੜਾ ਆਪਾਂ ਨੂੰ ਪਹਿਲਾਂ ਵੀ ਦੱਸਿਆ ਗਿਆ ਔਖਾ ਲਫ਼ਜ਼ ਹੈ ਅਕਸ਼ਰ। ਇੱਥੇ ਦੋਵੇਂ ਅਕਸ਼ਰ ਇਕੱਠੇ ਆ ਗਏ ਨੇ, ਵਾਵਾ ਤੇ ਨੰਨਿਆ ਅਕਸ਼ਰ ਜਿਹੜਾ ਹੈ ਇਹਨਾਂ ਦਾ ਮੇਲ ਹੁੰਦਾ ਲਿਖਣ ਦੇ ਵਿੱਚ। ਵਾਵਾ ਵੀ ਉਸੇ ਤਰ੍ਹਾਂ ਹੀ ਲਿਖਿਆ ਜਾਂਦਾ ਤੇ ਨੰਨਿਆ ਅਕਸ਼ਰ ਵੀ ਜਿਹੜਾ ਉਸੇ ਤਰ੍ਹਾਂ ਲਿਖਿਆ ਜਾਂਦਾ, ਬਸ ਇੱਕ ਲੀਕ ਦਾ ਫਰਕ ਹੁੰਦਾ ਕਿ ਨੰਨੇ ਦੇ ਥੱਲੇ ਪੈਰ ਦੇ ਵਿੱਚ ਲੀਕ ਖਿੱਚਣੀ ਹੁੰਦੀ ਹੈ ਤੇ ਉਹ ਨੰਨਿਆ ਬਣ ਜਾਂਦਾ। ਵਾਵੇ ਤੋਂ ਨੰਨੇ ਦਾ ਰੂਪ ਧਾਰਨ ਕਰ ਲੈਂਦਾ। ਗੰਗਾ ਤੇ ਨੰਨਿਆ ਅਕਸ਼ਰ ਦੋਵੇਂ ਨੱਕ ਦੇ ਅਕਸ਼ਰ ਹਨ। ਇਹਦੇ ਵਾਸਤੇ ਅਭਿਆਸ ਕਰਨਾ ਪੈਂਦਾ। ਭਾਵੇਂ ਆਪਾਂ ਆਮ ਲੋਕ ਇਹਨੂੰ ਠੀਕ ਵੀ ਬੋਲ ਦਿੰਦੇ ਹਾਂ, ਫਿਰ ਵੀ ਆਪਣੇ ਮਨ ਦੇ ਵਿੱਚ ਵਹਿਮ ਹੋ ਜਾਂਦਾ ਕਿ ਅਸੀਂ ਗਲਤ ਬੋਲਿਆ। ਕਈ ਵਾਰੀ ਠੀਕ ਬੋਲ ਕੇ ਅਸੀਂ ਬਾਅਦ 'ਚ ਗਲਤ ਬੋਲ ਦਿੰਦੇ ਹਾਂ, ਕਿਉਂਕਿ ਅਭਿਆਸ ਨਾ ਹੋਣ ਕਾਰਨ। ਮੁਹਾਵਰੀ ਦਾ ਜਿਹੜਾ ਅਭਿਆਸ ਹੈ ਉਹ ਜਿਨ੍ਹਾਂ ਨੇ ਪੁਰਾਤਨ ਸਮੇਂ 'ਚ ਕੀਤਾ ਉਹ ਸਹੀ ਬੋਲਦੇ ਹਨ। ਜਿੱਥੇ ਭਾਸ਼ਾ ਚੱਲਦੀ ਹੈ ਅਕਸ਼ਰ ਦੀ, ਉਹ ਲੋਕ ਸਹੀ ਬੋਲਦੇ ਹਨ। ਜਿਵੇਂ ਥਾਈ ਭਾਸ਼ਾ ਹੈ ਨਾ, ਥਾਈ ਭਾਸ਼ਾ ਦੇ ਅਕਸ਼ਰ ਬਹੁਤ ਹਨ, ਨੱਕ 'ਚ ਬੋਲੇ ਜਾਂਦੇ ਹਨ ਅਤੇ ਉਹਨਾਂ ਨੂੰ ਬਹੁਤ ਸਪਸ਼ਟ ਬੋਲਦੇ ਹਨ ਉਹ ਥਾਈ ਦੇ ਲੋਕ, ਅਤੇ ਉਹਨਾਂ ਨੂੰ ਪੰਜਾਬੀ ਬੋਲਣੀ ਔਖੀ ਲੱਗਦੀ ਹੈ ਅਤੇ ਆਪਾਂ ਨੂੰ ਪੰਜਾਬੀ ਬੋਲਣੀ ਸੌਖੀ ਲੱਗਦੀ ਹੈ, ਭਾਵੇਂ ਕਿ ਪੰਜਾਬੀ ਸੌਖੀ ਹੈ। ਪੰਜਾਬੀ ਜਿਹੜਾ ਊੜਾ ਅਕਸ਼ਰ ਇੱਕੋ ਹੀ ਤਰ੍ਹਾਂ ਊੜਾ ਪੈਂਦਾ, ਉਹਦੇ 'ਚ ਕਈ ਲਕੀਰਾਂ ਖਿੱਚਣੀਆਂ, ਇਸ ਤਰ੍ਹਾਂ ਉਰਦੂ ਦੀਆਂ ਲਕੀਰਾਂ ਖਿੱਚਣੀਆਂ ਪੈਂਦੀਆਂ ਨੇ, ਇਸੇ ਤਰ੍ਹਾਂ ਹੀ ਥਾਈ ਭਾਸ਼ਾ 'ਚ ਖਿੱਚਣੀਆਂ ਪੈਂਦੀਆਂ ਹਨ, ਤਾਂ ਕਿਤੇ ਜਾ ਕੇ ਇੱਕ ਅਕਸ਼ਰ ਬਣਦਾ। ਇੱਥੇ ਪੰਜਾਬੀ ਭਾਵੇਂ ਸੌਖੀ ਹੈ, ਉਹਨਾਂ ਨੂੰ ਬੋਲਣੀ ਔਖੀ ਲੱਗਦੀ ਹੈ, ਕਿਉਂਕਿ ਜਿੱਥੋਂ ਜਿੱਥੋਂ ਦੀ ਭਾਸ਼ਾ ਹੁੰਦੀ ਹੈ, ਜਿਹੜੇ ਉੱਥੇ ਮਨੁੱਖ ਪੈਦਾ ਹੁੰਦੇ ਹਨ, ਉਹਨਾਂ ਨੂੰ ਉਹੀ ਭਾਸ਼ਾ ਸੌਖੀ ਲੱਗਦੀ ਹੈ। ਇਸੇ ਤਰ੍ਹਾਂ ਞ ਅਕਸ਼ਰ ਜਿਹੜਾ ਪੰਜਾਬੀ ਦਾ ਅਕਸ਼ਰ ਹੈ, ਕੁਝ ਅਕਸ਼ਰ ਹਨ ਜਿਹੜੇ ਘੱਟ ਪੰਜਾਬੀ ਬੋਲੀ 'ਚ ਆਪਾਂ ਵਰਤਦੇ ਹਾਂ, ਇਸ ਕਰਕੇ ਨਾ ਵਰਤਣ ਕਰਕੇ ਇਹਨਾਂ ਨੂੰ ਯੂਜ ਘੱਟ ਹੁੰਦਾ, ਯੂਜ ਨਾ ਹੋਣ ਕਰਕੇ ਅਸੀਂ ਸਹੀ ਤਰੀਕੇ ਨਾਲ ਬੋਲ ਨਹੀਂ ਪਾਉਂਦੇ। ਇਹ ਮਹਾਰਾਜ ਜੀ ਬਾਣੀ ਦੇ ਵਿੱਚ ਸਾਨੂੰ ਸਿਖਾਉਂਦੇ ਹਨ, ਇਹ ਅਕਸ਼ਰ ਦੀ ਵਰਤੋਂ ਕਰਦੇ ਕਿ ਬੋਲੀ ਦੇ ਮੁਤਾਬਕ ਮਹਾਰਾਜ ਜੀ ਵਰਤੋਂ ਕਰਦੇ ਹਨ। ਇੱਥੇ ਵੀ ਮਹਾਰਾਜ ਜੀ ਵੰਜ ਮੇਰੇ ਆਲਸਾ, ਮਹਾਰਾਜ ਜੀ ਕਹਿੰਦੇ ਮੇਰੇ ਆਲਸਾ ਇਹ ਮਨਾ, ਇਹਦੇ ਵਿੱਚੋਂ ਆਲਸ ਨੂੰ ਭਜਾਉਣਾ ਕਰਦੇ ਹਨ। ਮਹਾਰਾਜ ਜੀ ਕਹਿੰਦੇ ਮਨੁੱਖ ਤੇਰਾ ਆਲਸ ਦੌੜ ਜਾਵੇ, ਤੂੰ ਬੇਨਤੀ ਕਰ, ਜੇ ਨਹੀਂ ਦੌੜਦਾ ਉਹ ਹਰੀ ਦੇ ਅੱਗੇ ਮਹਾਰਾਜ ਜੀ ਕਹਿੰਦੇ ਬੇਨਤੀ ਕਰਨੀ ਚਾਹੀਦੀ। ਹਰ ਪਾਸ ਬੇਨੰਤੀ, ਮਹਾਰਾਜ ਜੀ ਕਹਿੰਦੇ ਸਾਡੀ ਧਾਰੀ ਦੇ ਕੋਲ ਬੇਨਤੀ ਹੈ। ਜਿਹੜਾ ਬੇਨਤੀ ਅਕਸ਼ਰ ਹੈ ਵੀ ਤਿੰਨ ਤਰ੍ਹਾਂ ਹੁੰਦਾ ਬਾਣੀ ਦੇ ਵਿੱਚ। ਬੇਨੰਤੀ ਇੱਥੇ ਬੱਬਾ ਨੰਨੇ ਤੇ ਟਿੱਪੀ ਤੱਤੇ ਨੂੰ ਸਿਹਾਰੀ ਹੈ, ਪਰ ਇਹ ਤਿੰਨੇ ਲਫ਼ਜ਼ਾਂ ਦੇ ਅਰਥ ਸੇਮ ਹੀ ਬਣਦੇ ਹਨ। ਇਹਨਾਂ ਨੂੰ ਕਿਉਂਕਿ ਸ਼ਬਦ ਦੀ ਵਿਆਖਿਆ ਦੇ ਵਿੱਚ ਉਸੇ ਤਰ੍ਹਾਂ ਹੀ ਵਰਤਿਆ ਜਾਂਦਾ ਹੈ। ਬੇਨਤੀ ਹੁੰਦੀ ਹੈ, ਇੱਕ ਬੇਨੰਤੀ ਹੁੰਦੀ ਹੈ, ਤਿੰਨ ਤਰ੍ਹਾਂ ਨੂੰ ਬੋਲਣਾ ਪੈਂਦਾ, ਪਰ ਬੋਲੀ 'ਚ ਫਰਕ ਹੁੰਦਾ, ਪਰ ਇਹਦਾ ਅਰਥ ਸੇਮ ਬਣਦਾ, ਬੇਨਤੀ ਬਣਦਾ। ਇੱਥੇ ਵੀ ਮਹਾਰਾਜ ਜੀ ਇੱਕ ਬੇਨੰਤੀ ਬੋਲਦੇ ਆ, ਬੱਬਾ ਨੰਨੇ ਤੇ ਟਿੱਪੀ, ਕਹਿੰਦੇ ਤੁਹਾਡੇ ਚਰਨਾਂ ਵਿੱਚ ਬੇਨੰਤੀ ਹੈ ਕਿ ਮੇਰਾ ਆਲਸ ਦੂਰ ਕਰ ਦੇਵੋ। ਰਾਵੋ ਸਹੋ ਆਪਨੜਾ ਪ੍ਰਭ ਸੰਗ ਸੁਹੰਤੀ। ਤੇ ਮਹਾਰਾਜ ਜੀ ਫਿਰ ਬੇਨਤੀ ਕਰਦੇ ਹਨ, ਰਾਵੋ ਸਹੋ ਆਪਣਾ ਪ੍ਰਭ ਸੰਗ ਸੁਹੰਤੀ। ਜਦੋਂ ਮਹਾਰਾਜ ਜੀ ਕਹਿੰਦੇ ਆਲਸ ਭੱਜ ਗਿਆ ਪਿਆਰਿਓ, ਆਲਸ ਜਦੋਂ ਨਿਕਲ ਜਾਂਦਾ, ਦੌੜ ਜਾਂਦਾ, ਗੁਰੂ ਕਿਰਪਾ ਕਰਦੇ ਹਨ, ਬੇਨਤੀ ਸੁਣਦੇ ਹਨ, ਤੇ ਫਿਰ ਉਹੀ ਬੰਦਾ ਉਦਮੀ ਬਣ ਜਾਂਦਾ। ਆਪਾਂ ਨੂੰ ਉੱਠਣਾ ਔਖਾ ਲੱਗਦਾ ਨਾ, ਅੰਮ੍ਰਿਤ ਵੇਲਾ ਉੱਠਣਾ, ਕੋਈ ਕੰਮ ਕਰਨਾ ਹੋਵੇ, ਆਲਸੀ ਬੰਦੇ ਨੂੰ ਔਖਾ ਲੱਗਦਾ। ਉੱਠ ਕੇ ਸਿਆਣਿਆਂ ਦੀ ਕਹਾਵਤ ਕਿ ਆਲਸੀ ਬੰਦਾ ਦੀਵਾ ਵੀ ਨਹੀਂ ਬੁਝਾ ਸਕਦਾ। ਕਮਰੇ 'ਚ ਦੀਵਾ ਜਗਦਾ ਹੋਏ ਨਾ, ਕੋਈ ਕੰਮ ਕਰਨਾ ਹੋਏ, ਕਮਰੇ 'ਚ ਪਈ ਵਸਤੂ ਨੂੰ ਵੀ ਕਹੇਗਾ ਦੂਜੇ ਨੂੰ ਵੀ ਦੂਜਾ ਜੀ ਆਣ ਕੇ ਚੱਕੇ, ਮੇਰੇ ਤੋਂ ਨਹੀਂ ਚੱਕੀ ਜਾਂਦੀ। ਇਸੇ ਤਰ੍ਹਾਂ ਆਲਸ ਜਿਹੜਾ ਉਹ ਮਨੁੱਖ ਜਿਹੜਾ ਉਹਦੀ ਬਖਸ਼ਿਸ਼ ਤੋਂ ਬਿਨਾਂ ਦੂਰ ਨਹੀਂ ਹੁੰਦਾ। ਇਹ ਪਿਆਰਿਓ, ਜਦੋਂ ਉਦਮੀ ਬਣਦਾ ਮਨੁੱਖ, ਫਿਰ ਉਹ ਪਰਵਾਹ ਨਹੀਂ ਕਰਦਾ, ਦਿਨ ਰਾਤ ਉਹ ਮਿਹਨਤੀ ਬਣ ਜਾਂਦਾ। ਇਸੇ ਤਰ੍ਹਾਂ ਹੀ ਬਾਣੀ ਦਾ ਉਦਮ ਜਿਹੜਾ ਕਰਦਾ ਮਨੁੱਖ, ਉਹ ਬੇਨਤੀ ਕਰਕੇ ਜਦੋਂ ਜਗਿਆਸੂ ਆਲਸ ਦੂਰ ਕਰਕੇ ਉਦਮ ਕਰਦਾ, ਮਹਾਰਾਜ ਜੀ ਕਹਿੰਦੇ ਰਾਵੋ ਸਹੁ ਆਪਣਾ ਆਪਨੜਾ ਪ੍ਰਭ ਸੰਗ ਸੁਹੰਤੀ। ਫਿਰ ਉਹ ਸਹੋ ਨੂੰ, ਹਰੀ ਨੂੰ ਮਹਾਰਾਜ ਜੀ ਕਹਿੰਦੇ ਉਹ ਸਖੀ, ਉਹ ਗੁਰਮੁਖ, ਰਾਵੇ ਤੋਂ ਭਾਵ ਕੀ ਜਪਣਾ ਕਰਦਾ, ਵਾਰ-ਵਾਰ ਦ੍ਰਿੜ ਕਰਦਾ। ਰਾਵੋ ਪ੍ਰਭ ਸਹੁ ਆਪਨੜਾ ਪ੍ਰਭ ਸੰਗ ਸੁਹੰਤੀ। ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਪ੍ਰਭੂ ਨੂੰ ਸੰਗ ਜਾਣਦਾ, ਸੰਗ ਵਸਿਆ ਦੇਖਦਾ ਕਿ ਮਾਲਕ ਹਰੀ, ਉਹ ਮੇਰਾ ਬਾਬਲ, ਉਹ ਮੇਰਾ ਪਤੀ ਪਰਮੇਸ਼ਰ ਮੇਰੇ ਨਾਲ ਹੈ, ਮੇਰੇ ਸੰਗ ਵਸਦਾ। ਸੰਗੇ ਸੁਹੰਤੀ ਕੰਤ ਸੁਆਮੀ ਦਿਨਸ ਰੈਣ ਰਾਵੀਐ। ਜਦੋਂ ਸੰਗ ਲੱਗਦਾ ਮਹਾਰਾਜ ਜੀ ਕਹਿੰਦੇ ਪਿਆਰਿਓ, ਜਦੋਂ ਉਹ ਸਖੀ ਸਹੇਲੀ ਨੂੰ ਉਹ ਕੰਤ ਸੰਗ ਦਿਖਦਾ, ਮਹਾਰਾਜ ਜੀ ਕਹਿੰਦੇ ਸੰਗੇ ਸੁਹੰਤੀ ਕੰਤ ਸੁਆਮੀ, ਕਹਿੰਦੇ ਉਹ ਸੁਆਮੀ ਨੂੰ, ਕੰਤ ਨੂੰ ਆਪਣੇ ਨਾਲ ਦੇਖਦੀ ਹੈ। ਜਿਹੜੀ ਪਤੀਵਰਤਾ ਇਸਤਰੀ ਹੈ ਉਹ ਸੰਗ ਜਦੋਂ ਦੇਖਦੀ ਹੈ, ਮਹਾਰਾਜ ਜੀ ਕਹਿੰਦੇ ਖੁਸ਼ ਹੁੰਦੀ ਹੈ। ਦਿਨ ਰੈਣੀ ਰਾਵੀਐ, ਦਿਨ ਸਰੈਣ ਮਹਾਰਾਜ ਜੀ ਕਹਿੰਦੇ ਸਵਾਸ ਸਵਾਸ ਉਹਨੂੰ ਜਪਦੀ ਹੈ। ਸਾਸ ਸਾਸ ਚਿਤਾਰੇ ਜੀਵਾ ਪ੍ਰਭ ਪੇਖ ਹਰ ਗੁਣ ਗਾਵੀਐ। ਫਿਰ ਮਹਾਰਾਜ ਜੀ ਕਹਿੰਦੇ ਉਹ ਦਿਨ ਰਾਤ ਹੀ ਉਦਮ ਕਰਦੀ ਹੈ। ਉਹ ਸਖੀ, ਉਹ ਮਨੁੱਖ, ਉਹ ਜਗਿਆਸੂ, ਮਹਾਰਾਜ ਜੀ ਕਹਿੰਦੇ ਸਾਸ ਸਾਸ ਚਿਤਾਰੇ ਜੀਵਾ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਆਪਾਂ ਬਾਣੀ ਦੇ ਸੁਖਮਨੀ ਸਾਹਿਬ ਜੀ ਚ ਪੜ੍ਹਦੇ ਹਾਂ, ਕਹਿੰਦੇ ਸਵਾਸ ਸਵਾਦ ਚਿਤਾਰ ਜੀਵਾ। ਮਹਾਰਾਜ ਜੀ ਕਹਿੰਦੇ ਚਿੱਤ 'ਚੋਂ ਉਹਨੂੰ ਸਵਾਸ ਸਵਾਸ ਜਪ ਕੇ ਜਿਉਂਦੀ ਹੈ, ਉਹ ਆਤਮਾ ਨੂੰ ਜਿੰਦਿਆਂ ਕਰਦੀ ਹੈ। ਪ੍ਰਭ ਪੇਖ ਹਰ ਗੁਣ ਗਾਵੀਐ। ਉਹ ਪ੍ਰਭੂ ਨੂੰ ਮਹਾਰਾਜ ਜੀ ਕਹਿੰਦੇ ਪੇਖ ਕੇ ਉਹਦੇ ਦਰਸ਼ਨ ਕਰਕੇ ਖੁਸ਼ੀ ਵਿੱਚ ਉਹਨੂੰ ਗਾਉਣਾ ਕਰਦੀ ਹੈ। ਬਿਰਹਾ ਜਲਾਇਆ ਦਰਸ ਪਾਇਆ ਅਮਿਓ ਦਿਸ਼ਟ ਸਚੰਤੀ। ਕਹਿੰਦੇ ਜਿਹੜਾ ਬਿਰਹਾ ਹੈ ਨਾ, ਵਿਛੋੜਾ, ਉਹ ਜਲ ਜਾਂਦਾ, ਸੜ ਜਾਂਦਾ ਉਹ ਵਿਛੋੜਾ, ਉਹ ਦੂਰ ਹੋ ਜਾਂਦਾ ਵਿਛੋੜਾ। ਜਿਹੜਾ ਵਿਛੋੜਾ ਜਨਮਾਂ ਦਾ ਪਿਆ ਹੁੰਦਾ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹੇ ਰਵਿਦਾਸ ਆਸ ਲਗ ਜੀਵੈ, ਚਿਰ ਭਇਓ ਦਰਸ਼ਨ ਦੇਖੇ। ਜਨਮਾਂ ਦਾ ਵਿਛੋੜਾ। ਮਹਾਰਾਜ ਜੀ ਕਹਿੰਦੇ ਬਿਰਹਾ ਜਲਾਇਆ ਦਰਸ ਪਾਇਆ, ਜਦੋਂ ਉਹਦਾ ਦਰਸ ਪਾ ਲਈਦਾ, ਮਹਾਰਾਜ ਜੀ ਕਹਿੰਦੇ ਕੋਈ ਜਗਿਆਸੂ, ਕੋਈ ਸਖੀ ਉਹਦਾ ਦਰਸ਼ਨ ਪਾਉਂਦੀ, ਅਮਿਓ ਦ੍ਰਿਸ਼ਟ ਸਚੰਤੀ। ਕਹਿੰਦੇ ਜਿਵੇਂ ਇੱਕ ਬਾਹਰੋਂ ਇੱਕ ਜ਼ਮੀਨ ਹੁੰਦੀ ਹੈ ਨਾ, ਜ਼ਮੀਨ ਨੂੰ ਸਿੰਚੀਦਾ, ਜਲ ਸਿੰਚੀਦਾ ਉਹਨੂੰ, ਉਹਦੇ ਵਿੱਚ ਕੋਈ ਬੀਜ ਬੀਜਣਾ ਹੋਵੇ ਖੇਤੀ 'ਚ, ਇਸੇ ਤਰ੍ਹਾਂ ਕਹਿੰਦੇ ਅਮਿਓ ਅੰਮ੍ਰਿਤ ਰਸ ਦੇ ਝਰਨੇ ਵਗਦੇ ਹਨ। ਦ੍ਰਿਸ਼ਟ, ਉਹ ਦ੍ਰਿਸ਼ਟੀ ਧਾਰ ਕੇ ਅੰਮ੍ਰਿਤ ਰਸ ਦੇ ਨਾਲ ਸੰਚ ਦਿੰਦਾ ਇਸ ਮਨ ਨੂੰ, ਇਸ ਮਨ ਰੂਪੀ ਖੇਤੀ ਨੂੰ ਸੰਚਨਾ ਕਰਦਾ। ਜਦੋਂ ਉਹਦਾ ਦਰਸ ਮਹਾਰਾਜ ਜੀ ਕਹਿੰਦੇ ਪਾਲੀਦਾ। ਬਿਨਵੰਤ ਨਾਨਕ ਮੇਰੀ ਇੱਛ ਪੁੰਨੀ ਮਿਲੈ ਜਿਸ ਖੋਜੰਤੀ। ਫਿਰ ਮਹਾਰਾਜ ਜੀ ਕਹਿੰਦੇ ਇੱਛਾ ਪੂਰਨ ਹੋ ਜਾਂਦੀ ਹੈ। ਬਨਵੰਤ ਨਾਨਕ ਮੇਰੀ ਬੇਨਤੀ, ਮਹਾਰਾਜ ਜੀ ਕਹਿੰਦੇ ਨਾਨਕ ਦੀ ਬੇਨਤੀ ਹੈ, ਮੇਰੀ ਇੱਛ ਪੁੰਨੀ। ਮਹਾਰਾਜ ਜੀ ਕਹਿੰਦੇ ਮੇਰੀ ਇੱਛਾ ਪੂਰਨ ਹੋ ਗਈ। ਮੇਰੀ ਇੱਛ ਪੁੰਨੀ ਤੋਂ ਭਾਵ ਮੇਰੀ ਇੱਛਾ ਜਿਹੜੀ ਸੀ ਮਨ ਦੀ ਉਹ ਪੂਰਨ ਕਰਤੀ ਤੁਸੀਂ। ਮਿਲੇ ਜਿਸ ਖੋਜੰਤੀ, ਜਿਹਨੂੰ ਖੋਜਦੀ ਪਈ ਸੀ, ਮਹਾਰਾਜ ਜੀ ਕਹਿੰਦੇ ਜਿਹਨੂੰ ਲੱਭਦੀ ਪਈ ਸੀ, ਕਿਤੇ ਕਿਤੇ ਜੰਗਲਾਂ ਦੇ ਵਿੱਚ, ਕਿਤੇ ਸ੍ਰਿਸ਼ਟੀ ਤੇ ਪ੍ਰਿਥਵੀ ਤੇ, ਕਿਤੇ ਕਿਸੇ ਦੇ ਕੋਲ ਪੁੱਛਦੀ ਸੀ। ਮਹਾਰਾਜ ਜੀ ਕਹਿੰਦੇ ਮੇਰੀ ਬੇਨਤੀ ਪੂਰੀ ਕਰਤੀ। ਬਨਵੰਤ ਨਾਨਕ ਮੇਰੀ ਇੱਛ ਪੁੰਨੀ ਮਿਲੇ ਜਿਸ ਖੋਜੰਤੀ। ਮਹਾਰਾਜ ਜੀ ਕਹਿੰਦੇ ਜਿਹਨੂੰ ਖੋਜਦੀ ਸੀ ਉਹ ਲੱਭ ਗਿਆ, ਉਹ ਲੱਭ ਗਿਆ। ਉਹ ਘਰ ਦੇ ਵਿੱਚ ਹੀ ਸੀ, ਉਹ ਹਿਰਦੇ ਵਿੱਚ ਹੀ ਸੀ, ਉਹਦਾ ਟਿਕਾਣਾ ਲੱਭ ਗਿਆ, ਉਹਦੀ ਪ੍ਰਾਪਤੀ ਹੋ ਗਈ। ਅਗਲਾ ਸ਼ਬਦ ਮਹਾਰਾਜ ਜੀ ਬੰਦ ਆਰੰਭ ਕਰਦੇ ਹਨ। ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ। ਇਹ ਸ਼ਬਦ ਆਮ ਪੜ੍ਹਿਆ ਜਾਂਦਾ, ਰਾਗੀ ਸਿੰਘ ਵੀ ਪੜ੍ਹਦੇ ਹਨ ਖੁਸ਼ੀ ਦੇ ਟਾਈਮ ਤੇ, ਇਸ ਤੋਂ ਪ੍ਰਕਾਸ਼ ਦਿਹਾੜੇ ਤੇ ਪੜ੍ਹਿਆ ਜਾਂਦਾ ਸ਼ਬਦ। ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ। ਪਰ ਇੱਥੇ ਮਨ ਨੂੰ ਸੰਬੋਧਨ ਹੈ ਮਹਾਰਾਜ ਕਹਿੰਦੇ ਕਰਤਾ ਹਿਰਦੇ ਘਰ ਵਿੱਚ ਆਇਆ, ਬਾਹਰਲੇ ਘਰ ਦੀ ਗੱਲ ਨਹੀਂ। ਇੱਥੇ ਅਸੀਂ ਪੜ੍ਹਦੇ ਹਾਂ, ਰਾਗੀ ਸਿੰਘ ਪੜ੍ਹਦੇ ਹਾਂ, ਠੀਕ ਹੈ, ਪਰ ਇੱਥੇ ਹਿਰਦੇ ਘਰ ਦੀ ਗੱਲ ਹੈ। ਮਹਾਰਾਜ ਜੀ ਕਹਿੰਦੇ ਜਿਵੇਂ ਬਾਹਰੋਂ ਕਰਤਾ ਆ ਜਾਂਦਾ ਨਾ ਘਰ ਦੇ ਵਿੱਚ, ਗੁਰੂ ਆਉਂਦਾ ਜਦੋਂ ਸੱਚਾ ਪ੍ਰਭੂ, ਤੇ ਉਹ ਘਰ ਪਵਿੱਤਰ ਹੋ ਜਾਂਦਾ, ਸੋਭਨੀਕ ਹੋ ਜਾਂਦਾ, ਖੁਸ਼ੀ ਆ ਜਾਂਦੀ ਉੱਥੇ, ਤੇ ਉੱਥੋਂ ਮਾੜੇ ਜਿਹੜੇ ਚੀਜ਼ਾਂ ਨੂੰ ਨਾਸ ਹੋ ਜਾਂਦੀਆਂ ਹਨ, ਦੁੱਖ ਕਲੇਸ਼ ਨੱਠ ਜਾਂਦੇ ਹਨ। ਇੱਥੇ ਮਹਾਰਾਜ ਜੀ ਕਹਿੰਦੇ ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ। ਕਹਿੰਦੇ ਨਸ ਜੋ ਮਾੜੇ ਪਾਪ ਕੁਕਰਮੋ ਨਸ ਜਾਵੋ, ਦੌੜ ਜਾਵੋ, ਹੁਣ ਮੇਰਾ ਕਰਤਾ ਮੇਰੇ ਘਰ 'ਚ ਆ ਗਿਆ। ਮਹਾਰਾਜ ਜੀ ਕਹਿੰਦੇ ਇਸ ਘਰ ਦੇ ਵਿੱਚ ਉਹ ਕਰਤੇ ਦਾ ਵਾਸ ਹੋ ਗਿਆ, ਤੁਸੀਂ ਨੱਠ ਜਾਓ। ਕਾਮ ਕ੍ਰੋਧ ਲੋਭ ਮੋਹ, ਇਹਨਾਂ ਨੂੰ ਮਹਾਰਾਜ ਜੀ ਕਹਿ ਰਹੇ ਨੇ, ਕਹਿੰਦੇ ਵਿਕਾਰੋ ਤੁਸੀਂ ਨੱਸ ਜਾਵੋ, ਤੁਹਾਡੀ ਕੋਈ ਜਗ੍ਹਾ ਨਹੀਂ ਹੁਣ ਇਸ ਘਰ ਦੇ ਵਿੱਚ। ਹੁਣ ਘਰ ਦੇ ਜਦੋਂ ਜੀ ਆ ਜਾਂਦੇ ਨਾ ਘਰ ਦੇ ਵਿੱਚ, ਤੇ ਫਿਰ ਉਹ ਉੱਥੋਂ ਧੂੜ ਮਿੱਟੀ ਜਿਹੜੀ ਸਾਫ਼ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦਾ ਘਰ, ਸਫਾਈ ਕਰਦੇ ਹਾਂ ਆਪਾਂ। ਇਸੇ ਤਰ੍ਹਾਂ ਸੱਚਾ ਮਾਲਕ ਜਦੋਂ ਵਸਦਾ ਉੱਥੋਂ ਔਗਣ ਨਾਸ ਹੋ ਜਾਂਦੇ ਹਨ। ਨਸ ਵੰਜੋ ਕਿਲ ਵਿਖੋ, ਮਹਾਰਾਜ ਜੀ ਕਹਿੰਦੇ ਦੌੜ ਜਾਵੋ, ਨੱਠ ਜਾਵੋ, ਹੁਣ ਕਰਤਾ ਇਸ ਘਰ ਦੇ ਵਿੱਚ ਆ ਪ੍ਰਕਾਸ਼ ਹੋਇਆ। ਦੂਤੈ ਦਹਨ ਭਇਆ ਗੋਬਿੰਦ ਪ੍ਰਗਟਾਇਆ। ਮਹਾਰਾਜ ਜੀ ਕਹਿੰਦੇ ਜਿਹੜੇ ਦੂਤ ਸਨ ਉਹਨਾਂ ਦਾ ਦਹਨ ਹੋ ਗਿਆ, ਨਾਸ ਹੋ ਗਿਆ। ਦਹਨ ਤੋਂ ਭਾਵ ਉਹਨਾਂ ਨਾਲ ਯੁੱਧ ਕਰਕੇ ਉਹਨਾਂ ਦਾ ਨਾਸ ਕਰਤਾ, ਜਿੱਤ ਪ੍ਰਾਪਤ ਹੋ ਗਈ। ਦੂਤਾ ਦਹਨ ਭਇਆ ਗੋਬਿੰਦ ਪ੍ਰਗਟਾਇਆ। ਜਦੋਂ ਧਰਤੀ ਦਾ ਮਾਲਕ ਪਾਲਣਹਾਰਾ ਪ੍ਰਗਟ ਹੋ ਗਿਆ, ਮਹਾਰਾਜ ਜੀ ਕਹਿੰਦੇ ਇਸ ਦੂਤਾਂ ਦਾ ਕਾਮ ਕ੍ਰੋਧ ਲੋਭ ਹੰਕਾਰ ਦਾ ਨਾਸ ਹੋ ਗਿਆ, ਇਹ ਨੱਠ ਕੇ ਇਹਨਾਂ ਨੂੰ ਮਾਰ ਦਿੱਤਾ ਗਿਆ। ਪ੍ਰਗਟੇ ਗੋਪਾਲ ਗੋਬਿੰਦ ਲਾਲਨ ਸਾਧ ਸੰਗ ਵਖਾਣਿਆ।
ਫਿਰ ਪ੍ਰਗਟ ਹੋਇਆ। ਮਹਾਰਾਜ ਜੀ ਕਹਿੰਦੇ ਫਿਰ ਪ੍ਰਗਟ ਹੋ ਗਿਆ। ਪ੍ਰਗਟੇ ਗੋਪਾਲ ਗੋਬਿੰਦ ਲਾਲਨ। ਮਹਾਰਾਜ ਜੀ ਕਹਿੰਦੇ ਗੋਪਾਲ ਰਾਏ, ਗੋ ਤੋਂ ਭਾਵ ਧਰਤੀ, ਪਾਲ ਤੋਂ ਭਾਵ ਪਾਲਣਹਾਰਾ, ਇਹ ਗੋਪਾਲ ਧਰਤੀ ਦਾ ਮਾਲਕ, ਗੋਬਿੰਦ ਗੋ ਤੋਂ ਭਾਵ ਧਰਤੀ, ਬਿੰਦ ਤੋਂ ਬਾਅਦ ਪਾਲਣਹਾਰਾ, ਗੋਬਿੰਦ ਇਹ ਵੀ ਧਰਤੀ ਦੇ ਪਾਲਣਹਾਰੇ ਪ੍ਰਭੂ ਦਾ ਨਾਂ ਹੈ। ਲਾਲਨ ਸਾਧ ਸੰਗ, ਇਹ ਵੀ ਪ੍ਰਭੂ ਦਾ ਨਾਂ ਹੈ। ਮਹਾਰਾਜ ਜੀ ਕਹਿੰਦੇ ਜਦੋਂ ਸੰਗਤ ਪ੍ਰਾਪਤ ਹੋਈ, ਜਦੋਂ ਵਖਾਣਿਆ, ਸਾਧ ਸੰਗਤ ਵਖਾਣਿਆ, ਜਦੋਂ ਉਹਨੇ ਸੰਗਤ ਦੇ ਰਾਹੀਂ ਉਹਨੂੰ ਵਿਖਾਤਾ, ਸੰਗਤ ਦੇ ਰਾਹੀਂ ਉਹਨੂੰ ਜਪ ਕੇ, ਉਹਨੂੰ ਧਿਆ ਕੇ, ਉਹਦੇ ਗੁਣ ਸੁਣ ਕੇ, ਵਿਚਾਰ ਸੁਣ ਕੇ ਉਹਨੂੰ ਵੇਖਣ ਦੀ ਸੋਝੀ ਆਈ, ਮਹਾਰਾਜ ਜੀ ਕਹਿੰਦੇ ਉਹ ਪ੍ਰਗਟ ਹੋ ਗਿਆ। ਗੋਪਾਲ ਰਾਏ ਗੋਬਿੰਦ ਲਾਲਨ ਸਾਧ ਸੰਗ ਵਖਾਣਿਆ, ਇਸ ਦੇ ਰਾਹੀਂ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੋਈ। ਅਚਰਜ ਡਿਠਾ ਅਮਿਓ ਬੁੱਠਾ ਗੁਰ ਪ੍ਰਸਾਦੀ ਜਾਣਿਆ। ਤੇ ਮਹਾਰਾਜ ਜੀ ਕਹਿੰਦੇ ਫਿਰ ਅਚਰਜ ਕੌਤਕ ਹੋਏ, ਅਚਰਜ ਡਿਠਾ। ਮਹਾਰਾਜ ਜੀ ਕਹਿੰਦੇ ਜਿਹੜਾ ਦੇਖਿਆ ਨਹੀਂ ਸੀ ਉਹ ਅਚਰਜ ਮਹਾਰਾਜ ਦੀ ਕੌਤਕ ਵਰਤ ਗਏ। ਅਚਰਜ ਡਿਠਾ ਅਮਿਓ ਬੁੱਠਾ, ਅਮਿਓ ਅੰਮ੍ਰਿਤ ਬੁੱਠਾ। ਕਹਿੰਦੇ ਹਿਰਦੇ ਵਿੱਚ ਅੰਮ੍ਰਿਤ ਪ੍ਰਾਪਤ ਹੋ ਗਿਆ, ਉਹ ਜਲ ਸੰਚਿਆ ਗਿਆ, ਉਹ ਜਲ ਦੀ ਪ੍ਰਾਪਤੀ ਹੋ ਗਈ ਅੰਮ੍ਰਿਤ ਦੀ। ਕਹਿੰਦੇ ਜਿਹਨੂੰ ਤਰਸਦੇ ਸੀ ਨਾ ਕਿ ਪਿਆਸ ਮਿਟ ਜਾਵੇ, ਪਿਆਸ ਮਿਟ ਜਾਵੇ, ਜਿਵੇਂ ਬੀਬੀਆ ਟਰੈਂ ਟਰੈਂ ਕਰਦਾ, ਮੇਰੀ ਬਸੰਤੀ ਬੂੰਦ ਪਾਓ, ਮੇਰੀ ਪਿਆਸ ਮਿਟਾਓ। ਇਸੇ ਤਰ੍ਹਾਂ ਗੁਰਸਿੱਖ ਵਾਰ-ਵਾਰ ਮਨ ਦੀ ਪਿਆਸ ਬਾਰੇ ਤਰਲਾ ਕਰਦਾ। ਅਚਰਜ ਡਿਠਾ, ਕਹਿੰਦੇ ਅਚਾਨਕ ਜਦੋਂ ਉਹਨੂੰ ਡਿੱਠਾ, ਉਹਦੇ ਦਰਸ਼ਨ ਕੀਤੇ ਤੇ ਮਹਾਰਾਜ ਜੀ ਕਹਿੰਦੇ ਉਹਨੇ ਅੰਮ੍ਰਿਤ ਰੂਪੀ ਵਰਖਾ ਕਰਤੀ। ਅਮਿਓ ਬੂਠਾ ਗੁਰ ਪ੍ਰਸਾਦੀ ਜਾਣਿਆ। ਮਹਾਰਾਜ ਜੀ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ, ਪ੍ਰਸਾਦੀ ਤੋਂ ਭਾਵ ਕਿਰਪਾ ਹੁੰਦੀ ਹੈ। ਪ੍ਰਸਾਦ ਲਫ਼ਜ਼ ਲਾਗੇ, ਪ੍ਰਸਾਦ ਲਾਗੇ। ਬਾਣੀ ਵਿੱਚ ਅਸੀਂ ਪ੍ਰਸਾਦ ਨੂੰ ਪ੍ਰਸਾਦ ਨੂੰ ਪ੍ਰਸਾਦ ਕਹਿ ਦਿੰਦੇ ਹਾਂ ਬਹੁਤਾ। ਪ੍ਰਸਾਦ ਲਫ਼ਜ਼ ਬਾਣੀ ਵਿੱਚ ਘੱਟ ਆਇਆ, ਪ੍ਰਸਾਦ ਲਫ਼ਜ਼ ਹੈ ਵਾਰ-ਵਾਰ। ਪ੍ਰਸਾਦ ਤੋਂ ਭਾਵ ਹੁੰਦਾ ਕਿਰਪਾ। ਪੱਪਾ ਰਾਰਾ ਸੱਸੇ ਨੂੰ ਕੰਨਾ ਦੱਦੇ ਬਿਹਾਰੀ, ਪ੍ਰਸਾਦ ਹੁੰਦਾ। ਪ੍ਰਸਾਦ ਤੋਂ ਭਾਵ ਹੁੰਦਾ ਕਿਰਪਾ। ਤੇ ਪਿਆਰਿਓ ਕਿਰਪਾ, ਗੁਰੂ ਦੀ ਕਿਰਪਾ ਜਦੋਂ ਹੋਈ ਉਦੋਂ ਉਹਨੂੰ ਮਹਾਰਾਜ ਜੀ ਕਹਿੰਦੇ ਜਾਣ ਲਿਆ। ਉਹਨੇ ਕਿਰਪਾ ਧਾਰਤੀ ਸਤਿਗੁਰਾਂ ਨੇ। ਜਦੋਂ ਵਾਰ-ਵਾਰ ਉਹਦੇ ਚਰਨਾਂ ਵਿੱਚ ਬੇਨਤੀ ਕੀਤੀ ਨਾ, ਉਹਨੇ ਦਰਸ਼ਨ ਕੀਤੇ ਬਾਣੀ ਰਾਹੀਂ, ਤੇ ਉਹ ਤਰਸ ਕਰਕੇ ਫਿਰ ਗੁਰਸਿੱਖ ਦੀ ਝੋਲੀ ਵਿੱਚ ਇਹ ਦਾਤ ਪਾ ਦਿੰਦੇ ਨੇ। ਅਚਰਜ ਡਿਠਾ ਅਮਿਓ ਬੁੱਠਾ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਨਾਲ ਉਹਨੂੰ ਡਿੱਠ ਲਿਆ, ਉਹਦੀ ਪ੍ਰਾਪਤੀ ਕਰ ਲਈ। ਮਨ ਸ਼ਾਂਤ ਆਈ ਵੱਜੀ ਵਧਾਈ, ਨ ਅੰਤ ਜਾਈ ਪਾਇਆ। ਫਿਰ ਮਨ ਦੀ ਸ਼ਾਂਤੀ ਪ੍ਰਾਪਤ ਹੁੰਦੀ ਹੈ ਪਿਆਰਿਓ। ਜਿਹੜੀ ਸ਼ਾਂਤੀ ਵਾਸਤੇ ਦੌੜੇ ਫਿਰਦੇ ਆ, ਭੱਜੇ ਫਿਰਦੇ ਆ, ਹਰ ਪਾਸੇ ਅੱਗ ਹੀ ਅੱਗ ਹੈ, ਮਹਾਰਾਜ ਜੀ ਕਹਿੰਦੇ ਉਹ ਅੰਦਰੋਂ ਹੀ ਸ਼ਾਂਤੀ ਪ੍ਰਾਪਤ ਹੋ ਗਈ। ਜਦੋਂ ਉਹਨੇ ਕਿਰਪਾ ਗੁਰ ਪ੍ਰਸਾਦੀ ਜਾਣਿਆ, ਉਹਦੀ ਕਿਰਪਾ ਨਾਲ ਉਹਨੂੰ ਜਾਣ ਲਿਆ, ਫਿਰ ਮਨ ਆਪਣੇ ਆਪ ਐਟੋਮੈਟਿਕ ਮਰ ਗਿਆ, ਸ਼ਾਂਤ ਹੋ ਕੇ ਉਹਦੇ ਚਰਨਾਂ ਵਿੱਚ ਡਿੱਗ ਪਿਆ। ਤੇ ਮਹਾਰਾਜ ਜੀ ਕਹਿੰਦੇ ਵੱਜੀ ਵਧਾਈ, ਫਿਰ ਖੁਸ਼ੀ ਦੀ ਲਹਿਰ ਉੱਠ ਗਈ ਹਿਰਦੇ ਵਿੱਚੋਂ।
ਮਹਾਰਾਜ ਜੀ ਕਹਿੰਦੇ ਹਿਰਦੇ ਵਿੱਚ ਹੀ ਖੁਸ਼ੀ ਦੀ ਲਹਿਰ ਉੱਠੀ, ਮਨ ਸ਼ਾਂਤ ਆਈ ਵੱਜੀ ਵਧਾਈ, ਨ ਅੰਤ ਤਾਈ ਰੁੰਨਿਆ। ਤੇ ਮਹਾਰਾਜ ਜੀ ਕਹਿੰਦੇ ਫਿਰ ਸਭ ਕੁਛ ਸ਼ਾਂਤ ਹੋ ਗਿਆ। ਫਿਰ ਅੰਤ ਦੇ ਟਾਈਮ ਤੱਕ ਮਹਾਰਾਜ ਜੀ ਨਾਲ ਰਹੇ। ਲੋਕ ਤੋਂ ਪਰਲੋਕ ਕੀ ਸੇਲਾ ਬਣਾਤਾ। ਬਨਵੰਤ ਨਾਨਕ ਸੁਖ ਸਹਿਜ ਮੇਲਾ ਪ੍ਰਭੂ ਆਪ ਬਣਾਇਆ। ਇਹ ਮੇਲਾ ਜਿਹੜਾ ਮਾਲਕ ਨੇ ਆਪ ਹੀ ਬਣਾਇਆ ਹੈ। ਮਹਾਰਾਜ ਜੀ ਬੇਨਤੀ ਕਰਦੇ ਹਨ ਪਾਤਸ਼ਾਹ, ਬਨਵੰਤ ਨਾਨਕ ਭਾਵ ਬੇਨੰਤੀ ਨਾਨਕ ਦੀ। ਮੇਰੀ ਮਹਾਰਾਜ ਜੀ ਕਹਿੰਦੇ ਬੇਨਤੀ ਹੈ, ਸਭ ਸਹਿ ਸੁਖ ਸਹਿਜ ਮੇਲਾ। ਮਹਾਰਾਜ ਜੀ ਕਹਿੰਦੇ ਸੁੱਖਾਂ ਦੇ ਸਹਿਤ ਜਿਹੜਾ ਮੇਲਾ ਹੈ ਤੁਸੀਂ ਆਪ ਹੀ ਕਿਰਪਾ ਕਰਕੇ ਬਣਾਇਆ ਹੈ, ਆਪ ਹੀ ਕਿਰਪਾ ਧਾਰੀ ਹੈ। ਮਹਾਰਾਜ ਜੀ ਕਹਿੰਦੇ ਪ੍ਰਭ ਆਪ ਬਣਾਇਆ। ਕਹਿੰਦੇ ਪ੍ਰਭੂ ਜੀ ਇਹ ਤੁਸੀਂ ਆਪ ਹੀ ਬੇਨਤੀ ਮੰਨ ਕੇ ਕਿਰਸ ਕੀਤਾ, ਕਿਰਪਾ ਕੀਤੀ, ਮਿਹਰ ਕੀਤੀ। ਬਨਵੰਤ ਨਾਨਕ ਸੁਖ ਸਹਿਜ ਮੇਲਾ। ਮਹਾਰਾਜ ਜੀ ਕਹਿੰਦੇ ਮੇਲਾ ਜਿਹੜਾ ਸੀ ਨਾ ਖੁਸ਼ੀਆਂ ਦਾ, ਹਿਰਦੇ ਵਿੱਚ ਸਹਿਜ ਆਨੰਦ ਦਾ, ਇਹ ਮਹਾਰਾਜ ਜੀ ਕਹਿੰਦੇ ਤੁਸੀਂ ਆਪ ਹੀ ਬੇਨਤੀ ਸੁਣ ਕੇ ਇਹ ਫਿਰ ਮੇਲਾ ਬਣਾਤਾ, ਹਿਰਦੇ ਵਿੱਚ ਖੁਸ਼ੀ ਪ੍ਰਗਟ ਕਰਤੀ, ਆਪ ਹੀ ਕਿਰਪਾ ਧਾਰਤੀ। ਮਹਾਰਾਜ ਜੀ ਇਹ ਅੱਜ ਦੇ ਸ਼ਬਦਾਂ ਦੀ ਵਿਚਾਰ ਬਖਸ਼ਦੇ ਹਨ। ਦੋ ਸ਼ਬਦ ਦੋ ਬੰਦ ਇਸ ਸ਼ਬਦ ਦੇ ਸੰਪੂਰਨ ਹੁੰਦੇ ਹਨ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ। ਮਹਾਰਾਜ ਸਮੱਤ ਬਖਸ਼ ਲੈਣ ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।